ਗੁਰਾਇਆ ਸ਼ਹਿਰ ਵਿੱਚ ਚਿੱਟੀ ਗੱਡੀ ਸਵਾਰ ਲੁਟੇਰਿਆਂ ਵੱਲੋਂ ਬੇਖੌਫ ਹੋ ਕੇ ਚੋਰੀ ਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲੇ ਵਿੱਚ ਦਿਨ ਦਿਹਾੜੇ ਪਰੇ ਬਾਜ਼ਾਰ ਵਿੱਚੋਂ ਇੱਕ ਬਜ਼ੁਰਗ ਔਰਤ ਨਾਲ ਚੋਰੀ ਦੀ ਘਟਨਾ ਘਟੀ। ਪੀੜਤ ਬਜ਼ੁਰਗ ਔਰਤ ਸੁਖਵਿੰਦਰ ਕੌਰ ਨੇ ਦੱਸਿਆ ਕਿ ਉਹ ਆਪਣੀ ਧੀ ਦੇ ਘਰ ਪਿੰਡ ਚੱਕ ਦੇਸਰਾਹ ਜਾਣ ਲਈ ਗੁਰਾਇਆ ਬੱਸ ਸਟੈਂਡ ਨੇੜੇ ਖੜੀ ਸੀ। ਇਸ ਦੌਰਾਨ ਚਿੱਟੇ ਰੰਗ ਦੀ ਗੱਡੀ ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਸਵਾਰ ਸਨ ਉਸਦੇ ਕੋਲ ਆਏ ਅਤੇ ਲਿਫਟ ਦੇਣ ਦੇ ਬਹਾਨੇ ਨਾਲ ਉਸ ਨੂੰ ਗੱਡੀ ਵਿੱਚ ਬਿਠਾ ਲਿਆ ਗੱਡੀ ਚੱਲਣ ਤੋਂ ਕੁਝ ਸਮੇਂ ਬਾਅਦ ਉਹਨਾਂ ਨੇ ਮਜ਼ਦੂਰਗ ਔਰਤ ਦੀਆਂ ਸੋਨੇ ਦੀਆਂ ਵਾਲੀਆਂ ਖੋਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਿਨ੍ਹਾਂ ਦੀ ਕੀਮਤ 70 ਤੋਂ 80000 ਰੁਪਏ ਦੇ ਕਰੀਬ ਜਦੋਂ ਔਰਤ ਨੇ ਵਿਰੋਧ ਕੀਤਾ ਤਾਂ ਲੁਟੇਰਿਆਂ ਨੇ ਉਸ ਨੂੰ ਚੱਲਦੀ ਗੱਡੀ ਵਿੱਚੋਂ ਬਾਹਰ ਸੁੱਟ ਦਿੱਤਾ ਅਤੇ ਫਰਾਰ ਹੋ ਗਏ ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਨੇ ਤੁਰੰਤ 112 ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਸੂਚਿਤ ਕੀਤਾ ਹਾਂਜੀ ਮਾਦਾ ਕੀ ਨਾਮ ਹੈ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ ਸੋਹਣੇ ਦਰਗੋਲ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਕੋਟਕਰਾਨ ਖਾਨ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ ਅੱਲਾਹ ਨੇ ਮਾੜੀ ਕਰਨਾ ਤੇ ਵਾਲੀਆਂ ਲਾਈਆਂ ਮੇਰੀਆਂ ਕਿਹਨਾਂ ਨੇ ਲਾਈਆਂ ਮੈਂ ਅੰਦਰ ਆਇਆ ਅੱਡੇ 'ਤੇ ਖੜੀ ਸੀਗੀ ਤਾਂ ਮੈਨੂੰ ਆਟੋ ਵਿੱਚ ਬੈਠੀ ਮੈਂ ਤੇ ਆਟੋ ਵਾਲੇ ਨੇ ਕਿਹਾ ਉਹ ਗੱਡੀ 'ਚ ਬਾਜਾ ਮਾਰਦੀਆਂ ਜਨਾਨੀਆਂ ਅਸੀਂ ਦੋ ਬੈਠੀਆਂ ਪਿੱਛੇ ਤਾਂ ਇੱਕ ਮਿੰਟ ਅਸੀਂ ਨੂੰ ਸੀਟ ਤੇ ਬੈਠਾ ਗੱਡੀ ਚਲਾ ਲੈਂਦੇ ਆ ਤੇ ਉਹ ਕੰਨ ਜਿੱਥੇ ਬਹਿ ਜਾਓ ਆ ਕੇ ਤੁਸੀਂ ਤੇ ਮੈਂ ਕਹਾ ਨਹੀਂ ਮੈਂ ਕਹਾ ਮੈਂ ਆਟੋ ਤੇ ਜਾਣਾ ਕਹਿੰਦੇ ਨਹੀਂ ਇੱਥੇ ਗੱਡੀ 'ਚ ਬਹਿ ਜਾ ਸੀ ਚੱਕ ਨੂੰ ਜਾਣਾ ਪੁੱਛਿਆ ਉਹਨਾਂ ਨੇ ਕਿੱਥੇ ਜਾਣਾ ਮੈਂ ਕਿਹਾ ਚੱਕ ਨੂੰ ਇਹ ਫੇਰ ਮੈਂ ਕਹਾ ਸਮਾਨ ਮੈਂ ਆਪਣਾ ਲੈ ਮਾਟਰ ਤੇ ਚੱਕ ਨੇ ਆਵਾ ਕਹਿੰਦੇ ਲੈ ਆ ਕਹਿੰਦੇ ਅਸੀਂ ਚੱਕ ਨੂੰ ਜਾਣਾ ਹੈ ਪੈਂਦੀ ਤੁਹਾਨੂੰ ਡਰ ਜਾਨੀ ਚੱਕ ਨੂੰ ਤੇ ਮੈਂ ਕਹ ਕਿਹੜਾ ਜਾ ਚੱਕ ਕਹਿੰਦੇ ਜਿਹੜਾ ਮੈਂ ਕਿਹਾ ਆਹ ਕਹਿੰਦੇ ਅਸੀਂ ਵੀ ਉੱਥੇ ਦੇ ਲੈਣ ਜਾਣੀ ਹੈ ਚੱਕ ਦੇ ਬੱਦਚੂ ਦੂਰ ਹੋ ਗਈਆਂ ਮਿੰਨੋਂ ਵੀ ਬਤਾ ਸਿਆ ਮੈਂ ਕਿਹਾ ਮੈਂ ਆਰਤੀ ਸ਼ਾਨਾ ਮੁਕਤ ਕਹਿੰਦੇ ਮੈਂ ਕਿਹਾ ਗੋਲਣੇ ਚਾਹ ਤਸੀਂ ਕਹਿੰਦੀ ਹਾਂਜੀ ਗੋਲਣੇ ਚਾਹਾਂ ਸੀ ਸਾਡੀ ਕੁੜੀ ਵੀ ਆਈ ਹੈ ਜੱਪ ਅੰਦੀ ਆ ਮੇਰੇ ਜਵਾਈ ਆ ਬੈਠਾ ਮਿੰਨ ਡਾ ਗਿਆ ਮੈਂ ਵੈਰੀ ਫਿਰ ਮੈਂ ਕਿਹਾ ਚੱਲ ਉੱਥੇ ਜਾਣਾ ਹਾਂ ਚਾਪਨ ਨੂੰ ਲੈ ਆਉਂਦੀ ਫਿਰ ਮਾਂ ਆ ਕੇ ਮਾਂ ਨਾਲ ਜਦੋਂ ਘਲੇਟ ਆਇਆ ਤੇ ਮੈਂ ਕਿਹਾ ਮੈਂ ਫਿਰਿੱਟ ਤਾਂ ਆ ਗਿਆ ਮਾਂ ਨਾਲ ਦਾ ਤੇ ਟੈਂਡ ਨੇ ਗਾਂ ਜਾ ਵੀ ਅੱਗੇ ਨੂੰ ਹੁੰਦੀ ਆ ਗੱਡੀ ਅਸੀਂ ਮੁੰਡਾ ਵੀ ਕਹਿ ਲਾ ਪਿਆ ਉਹ ਜਨਾਨੀ ਵੀ ਲਾ ਪਈ ਦੇ ਟਾਈਮ ਫੇਰੇ ਫੇਰ ਉਹਨਾਂ ਨੇ ਗੱਡੀ ਮੋੜੀ ਨਾ ਤੇ ਗਾਂ ਜਾ ਕੇ ਜਿੱਥੇ ਪੈਟਰੋਲ ਪੰਪ ਹੁੰਦਾ ਹੈ ਤੇ ਉੱਥੇ ਉਹਨੇ ਭੰਗ ਜੀ ਜਿਲਾ ਕੇ ਲਾਤਾ ਮੈਨੂੰ ਕੰਢਿਆ ਸਮਾਨ ਚ ਆਪ ਆਪਣਾ ਫੇਰ ਕਹਿੰਦੀ ਬੈਗ ਵੀ ਜਿਹਦੇ ਕੋਲ ਮੈਂ ਕਿਹਾ ਬੈਗ ਨਹੀਂ ਮੈਂ ਪਲਾਉਣਾ ਹੈਗਾ ਤੇ ਬਾੜੀ ਪਹਿਲੇ ਬੈਠੀ ਨਹੀਂ ਲਾਣੇ ਬਾੜੀ ਮੋੜ ਕੇ ਮੈਨੂੰ ਉਹਦਾ ਕਾਹੇ ਮਾਰਿਆ ਕੰਦੀ ਉੱਤਰ ਜਾ ਗੱਡੀ ਚੋਂ ਕੰਦੀ ਤੇ ਮੈਂ ਐਦਾਂ ਮੈਂ ਤੇ ਪਰਣੀ ਉਠੈਣਾ ਜੇ ਚੱਕਣ ਲੱਗੀ ਤੇ ਮੈਂ ਤਾਂ ਮੂੰਹ ਕੀਤਾ ਦੂਜੀ ਵਾਰੀ ਵੀ ਖੱਜਣੀ ਮੈਨੂੰ ਪਤਾ ਹੀ ਨਹੀਂ ਜਦੋਂ ਦੂਜੀ ਵਾਰੀ ਕੀਤੀ ਮੇਰੇ ਕੰਨ ਨੂੰ ਦੱਕ ਲੱਗਾ ਤੇ ਮੈਂ ਮੈਂ ਕਿਹਾ ਇਹ ਨਹੀਂ ਵਾਰੀ ਦਾ ਤਾਂ ਨਹੀਂ ਹੈ ਬਸ ਉਹਨਾਂ ਨੇ ਉਹਨਾਂ ਮਾਲ ਦੇ ਚ ਬੇਟੀ ਬਲਣ ਮੂੰਹੇ ਕੋਈ ਕੁਝ ਕਹ ਦਿੱਤਾ ਪਤਾ ਹੀ ਨਹੀਂ ਮਗਾ ਮੈਨੂੰ ਤੇ ਫਿਰ ਬਾਜ ਹੋਣ ਇਹ ਟਾਕੀਟ ਬਾਂਦੇ ਦੌ ਦੌ ਕੱਜ ਮੀਨ ਬਾਹਰ ਤੱਕ ਕਮਾਲ ਕੇ ਕੱਢ ਤਾ ਕਿੰਨੇ ਕਿੰਨੀਆਂ ਬਾਲੀਆਂ ਸੀਗੀਆਂ ਤੁਹਾਡੀਆਂ ਕਿੰਨੇ ਟੋਲੇ ਦੀਆਂ ਸੀਗੀਆਂ ਬਾਲੀਆਂ ਹੈ ਨਹੀਂ ਸੀ ਟੋਲੇ ਦੇ ਤਾਂ ਹੈ ਨਹੀਂ ਸੀ ਲਗਦੀਆਂ ਬਾਗੀਆਂ ਕਿੰਨਾ ਕ ਨੁਕਸਾਨ ਹੋ ਗਿਆ ਤੁਹਾਡਾ ਭਾਈ ਜੀ ਹੈ ਰ 67000 ਦਾ ਠੀਕ ਪਰ ਪਾਲਸ ਨੂੰ ਸ਼ਿਕਾਇਤ ਕਰ ਦਿੱਤੀ ਆ ਹਾਂ ਜੀ ਠੀਕ ਹੈ